ਹਾਂਜੀ, Grow with housewife channel ਤੇ ਤੁਹਾਡਾ ਸਵਾਗਤ ਹੈ ਜੀ। ਆ ਜਿਹੜਾ ਸ਼ੈਂਪੂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ ਨਾ, ਇਹਨੂੰ ਮੈਂ ਘਰ ਵਿੱਚ ਸਿਰਫ ਪੰਜਾਹ ਸੱਠ ਰੁਪਏ ਦੀ ਕੀਮਤ ਦੇ ਨਾਲ ਤਿਆਰ ਕੀਤਾ ਆ ਤੇ ਬਿਲਕੁਲ ਹਰਬਲ ਸ਼ੈਂਪੂ ਆ। ਹਰ ਤਰ੍ਹਾਂ ਦੀ ਸਿਰ ਦੀ ਸਮੱਸਿਆ ਹੋਵੇ, ਵਾਲਾਂ ਦੀ ਸਮੱਸਿਆ ਹੋਵੇ, ਦੋ ਤਿੰਨ ਮਹੀਨਿਆਂ ਵਿੱਚ ਤੁਹਾਨੂੰ ਰਿਜ਼ਲਟ ਦਊਗਾ। ਬਾਜ਼ਾਰ ਵਿੱਚ ਇਹਦੀ ਕੀਮਤ ਹੈਗੀ ਆ ਤਿੰਨ ਸੌ ਚਾਰ ਸੌ ਰੁਪਏ ਦਾ ਅੱਧਾ ਲੀਟਰਾਂ ਦਾ, ਤੇ ਘਰ ਵਿੱਚ ਅਸੀਂ ਸਿਰਫ ਸੌ ਰੁਪਏ ਵਿੱਚ ਤਿੰਨ ਚਾਰ ਲੀਟਰ ਤਿਆਰ ਕਰ ਸਕਦੇ ਹਾਂ। ਛੇ ਸੱਤ ਮਹੀਨੇ ਤੁਹਾਡੇ ਆਰਾਮ ਨਾਲ ਲੰਘ ਜਾਊਗੇ। ਨੈਚੁਰਲ ਇਨਗਰੀਡੀਐਂਟ ਯੂਜ਼ ਕੀਤੇ ਆ ਜਿਹੜੇ ਆਮ ਹੀ ਤੁਹਾਨੂੰ ਮਿਲ ਜਾਂਦੇ ਆ। ਸੋ ਚਲੋ ਇਹਨੂੰ ਬਣਾਉਣਾ ਕਿੱਦਾਂ ਆ, ਬਣਾਉਣ ਦੀ ਵਿਧੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਪੂਰੀ ਦੇਖਿਓ ਤਾਂ ਹੀ ਤੁਹਾਨੂੰ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਆਊਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਬਣਾਉਣ ਲਈ ਅਸੀਂ ਇਹਨੂੰ ਲਏ ਆ ਮੇਨ ਇਨਗਰੀਡੀਐਂਟ ਜਿਹੜੇ ਕਿ ਤੁਸੀਂ ਸਕਿਪ ਬਿਲਕੁਲ ਵੀ ਨਹੀਂ ਕਰਨੇ, ਉਹ ਹੈਗਾ ਆਮਲਾ, ਰੀਠਾ ਤੇ ਸ਼ਿਕਾਕਾਰੀ। ਰੀਠਾ ਸਿਹਤ ਲਈ, ਸਿਰ ਲਈ ਇੰਨਾ ਚੰਗਾ ਆ, ਵਾਲਾਂ ਦੇ ਲਈ। ਇਹਦੇ ਤਾਂ ਤੁਸੀਂ ਆਮ ਹੀ ਇਹਦੀ ਚਰਚਾ ਸੁਣੀ ਹੋਊਗੀ। ਵਾਲਾਂ ਨੂੰ ਮਜ਼ਬੂਤ ਕਰਦਾ ਹੈ, ਵਾਲਾਂ ਦਾ ਵਾਲਾਂ 'ਤੇ ਚਿੱਟੇ ਨਹੀਂ ਹੋਣ ਦਿੰਦਾ, ਕਿਸੇ ਵੀ ਤਰ੍ਹਾਂ ਦਾ ਕਲਰ ਨਹੀਂ ਚੜ੍ਹਨ ਦਿੰਦਾ, ਡੈਂਡਰਫ ਤੋਂ ਵਧੀਆ ਹੈ। ਸ਼ਿ ਸੇਮ ਸ਼ਿਕਾਕਾਰੀ ਜੋ ਅਸੀਂ ਬਾਜ਼ਾਰ ਵਿੱਚ ਸ਼ੈਂਪੂ ਲੈਂਦੇ ਹਾਂ ਉਸ ਤਰ੍ਹਾਂ ਦੀ ਝੱਗ ਬਣਾਉਂਦਾ ਹੈ ਸ਼ਿਕਾਕਾਰੀ। ਵਾਲ ਸਮੂਥ ਹੁੰਦੇ ਆ ਇਹਦੇ ਨਾਲ, ਸਿਰ ਵਿੱਚ ਖਾਰਸ਼ ਨਹੀਂ ਹੁੰਦੀ ਅਤੇ ਆਮਲੇ ਦੇ ਵਿਟਾਮਿਨ ਭਰਪੂਰ ਹੁੰਦਾ ਆਮਲਾ, ਇਹਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਆ। ਅਤੇ ਇੱਥੇ ਅਸੀਂ ਕੀ ਕੀਤਾ ਹੈ, ਤਿੰਨਾਂ ਦੀ ਬਰਾਬਰ ਕੁਆਂਟਿਟੀ ਲੈ ਲੈਣੀ, ਜਿੰਨੇ ਆਮਲੇ ਉਨਾ ਹੀ ਰੀਠਾ, ਉਨਾ ਹੀ ਸ਼ਿਕਾਕਾਰੀ। ਮੈਂ ਇੱਥੇ ਤਿੰਨ ਤੋਂ ਚਾਰ ਲੀਟਰ ਸ਼ੈਂਪੂ ਬਣਾਉਣਾ ਸੀ, ਸੋ ਮੈਂ ਸਾਰਾ ਕੁਝ ਡੇਢ ਸੌ ਡੇਢ ਸੌ ਗ੍ਰਾਮ ਲਿਆ ਹੈ। ਜੇ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ ਮੇਰੀ ਵੀਡੀਓ ਦੇਖ ਕੇ ਤਾਂ ਤੁਸੀਂ ਪੰਜ ਛੇ ਆਮਲੇ, ਪੰਜ ਛੇ ਰੀਠੇ ਅਤੇ ਪੰਜ ਛੇ ਸ਼ਿਕਾਕਾਰੀ, ਪਹਿਲਾਂ ਥੋੜ੍ਹਾ ਸ਼ੈਂਪੂ ਤਿਆਰ ਕਰਿਓ ਅਤੇ ਉਸ ਤੋਂ ਬਾਅਦ ਤੁਸੀਂ ਜਦੋਂ ਇੱਕ ਵਾਰ ਇਹਨੂੰ ਯੂਜ਼ ਕਰ ਲਓ ਤੁਹਾਨੂੰ ਪਤਾ ਲੱਗ ਜਾਊਗਾ, ਫਿਰ ਤੁਸੀਂ ਜ਼ਿਆਦਾ ਤਿਆਰ ਕਰਕੇ ਇਸਨੂੰ ਸਟੋਰ ਕਰ ਸਕਦੇ ਆ। ਅਤੇ ਨੈਚੁਰਲ ਹਰਬਸ ਅਸੀਂ ਲਈਆਂ, ਸਭ ਤੋਂ ਪਹਿਲਾਂ ਅਸੀਂ ਲਈ ਆ ਐਲੋਵੇਰਾ। ਐਲੋਵੇਰਾ ਤੁਸੀਂ ਜਿੰਨੀ ਚਾਹੇ ਪਾ ਸਕਦੇ ਹੋ, ਮੈਂ ਇੱਥੇ ਤਿੰਨ ਚਾਰ ਐਲੋਵੇਰਾ ਨੂੰ ਇਸ ਤਰ੍ਹਾਂ ਕੱਟ ਲਿਆ ਸੀ। ਉਸ ਤੋਂ ਬਾਅਦ ਕੜ੍ਹੀ ਪੱਤਾ, ਨਿੰਮ ਦੇ ਪੱਤੇ, ਇਹ ਵੀ ਸਾਰੇ ਤੁਸੀਂ ਆਪਣੀ ਜਿਵੇਂ ਤੁਸੀਂ ਵੀਡੀਓ ਵਿੱਚ ਕੁਆਂਟਿਟੀ ਦੇਖ ਸਕਦੇ ਆ, ਜਿੰਨਾ ਵਧੀਆ ਪਾਉਂਗੇ ਉਨਾ ਹੀ ਵਧੀਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਲਏ ਸੀ ਹਿਲਿਕਸ ਦੇ ਫੁੱਲ। ਇਹ ਫੁੱਲ ਵੀ ਤੁਹਾਨੂੰ ਆਮ ਹੀ ਘਰਾਂ ਵਿੱਚ ਲੱਗੇ ਮਿਲ ਜਾਂਦੇ ਆ, ਜੇ ਨਹੀਂ ਵੀ ਮਿਲਦੇ ਤੁਸੀਂ ਇਹਨੂੰ ਔਨਲਾਈਨ ਔਡਰ ਵੀ ਕਰ ਸਕਦੇ ਆ। ਥੋੜ੍ਹੀਆਂ ਜਿਹੀਆਂ ਪਾਈਆਂ ਸੀ ਗੁਲਾਬ ਦੀਆਂ ਪੱਤੀਆਂ। ਇੱਕ ਤਾਂ ਇਹਨਾਂ ਦੇ ਫੁੱਲਾਂ ਦੀ ਖੁਸ਼ਬੂ ਜ਼ਿਆਦਾ ਆਉਂਦੀ ਆ, ਦੂਸਰਾ ਇਹ ਫੁੱਲ ਕੰਡੀਸ਼ਨਰ ਦਾ ਕੰਮ ਕਰਦੇ ਆ। ਜਿਵੇਂ ਵਾਲਾਂ ਵਿੱਚ ਝੱਗ ਹੁੰਦੀ ਆ, ਸ਼ਿਕਾਕਾਰੀ ਨਾਲ ਝੱਗ ਦਾ, ਸ਼ੈਂਪੂ ਵਿੱਚ ਝੱਗ ਹੁੰਦੀ ਆ, ਇਵੇਂ ਵਾਲਾਂ ਨੂੰ ਕੰਡੀਸ਼ਨਰ ਦੀ, ਤੇਲ ਦੀ, ਨਰਸ਼ਿੰਗ ਦੀ ਬਹੁਤ ਲੋੜ ਹੁੰਦੀ ਆ। ਸੋ ਇਹ ਫੁੱਲ ਪਾਉਣੇ ਵੀ ਜ਼ਰੂਰੀ ਆ। ਜੇ ਤੁਹਾਨੂੰ ਫੁੱਲ ਨਹੀਂ ਮਿਲਦੇ ਤੁਸੀਂ ਇਹਦੇ ਫੁੱਲਾਂ ਦੇ ਪੱਤਿਆਂ ਦਾ ਵੀ ਇਸਤੇਮਾਲ ਕਰ ਸਕਦੇ ਹੋ ਇਸ ਬੂਟੇ ਦੇ। ਹੁਣ ਅਸੀਂ ਕੀ ਕੀਤਾ, ਇਹਨੂੰ ਸਾਰੇ ਮਟੀਰੀਅਲ ਨੂੰ ਇੱਕ ਪਤੀਲੇ ਦੇ ਵਿੱਚ ਪਾ ਦੇਣਾ। ਉਸ ਪਤੀਲੇ ਨੂੰ ਫਿਰ ਤੁਸੀਂ ਉਹਦੇ ਵਿੱਚ ਦੋ ਲੀਟਰ ਪਾਣੀ ਪਾ ਦੇਣਾ ਅਤੇ ਉਹਨੂੰ ਉਬਲਣਾ ਰੱਖ ਦੇਣਾ। ਇੱਥੇ ਮੈਂ ਗੂੰਦ ਕਤੀਰੇ ਨੂੰ ਵੀ ਰਾਤੀ ਭਿਉਂ ਲਿਆ ਸੀਗਾ। ਗੂੰਦ ਕਤੀਰਾ ਆਪਾਂ ਲੈਣਾ ਆ, ਇੱਥੇ ਮੈਂ ਸੌ ਗ੍ਰਾਮ ਲਿਆ ਸੀਗਾ। ਜੇ ਤੁਸੀਂ ਮਤਲਬ ਥੋੜ੍ਹਾ ਤਿਆਰ ਕਰ ਰਹੇ ਆ, ਜਿਵੇਂ ਪੰਜ ਛੇ ਆਮਲੇ ਰੀਠੇ ਦਾ, ਤਾਂ ਦੋ ਡੇਢ ਚਮਚਾ ਗੂੰਦ ਕਤੀਰਾ ਬਹੁਤ ਹੈ।
ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਦਾ ਪੇਸਟ ਬਣਾ ਕੇ ਰੱਖ ਲੈਣਾ, ਜਿਹਨੂੰ ਕਿ ਅਸੀਂ ਅੱਗੇ ਵਰਤਾਂਗੇ। ਸੋ ਤਾਂ ਹੀ ਮੈਂ ਵਾਰ-ਵਾਰ ਕਹਿੰਦੀ ਹਾਂ, ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਡਾ ਇੱਕ ਵੀ ਸਟੈਪ ਮਿਸ ਨਾ ਹੋਵੇ। ਉਸ ਤੋਂ ਬਾਅਦ ਜਦੋਂ ਸਾਡੇ ਉਬਲਣ ਲੱਗ ਪਵੇ ਆਪਣਾ ਕਾੜਾ, ਜੋ ਵੀ ਅਸੀਂ ਸ਼ੈਂਪੂ ਤਿਆਰ ਕਰਦੇ ਹਾਂ, ਜਦੋਂ ਇਹ ਉਬਲਣ ਲੱਗ ਪੈਣਾ, ਇਹਦੇ ਵਿੱਚ ਅਸੀਂ ਐਡ ਕਰਨਾ ਆ ਮੇਥੀ ਦਾਣਾ ਸੇਮ ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ ਇਹਦੇ ਵਿੱਚ ਅਸੀਂ ਐਡ ਕਰਨੀ ਆ ਕਲੌਂਜੀ। ਸੌਰੀ, ਮੇਰੇ ਤੋਂ ਵੀਡੀਓ ਵਿੱਚ ਦਿਖਾ ਨਹੀਂ ਹੋਇਆ ਅਤੇ ਸ਼ਾਇਦ ਉਹ ਪਾਰਟ ਕੱਟ ਹੋ ਗਿਆ ਵਾਲਾ ਵੀਡੀਓ ਦਾ ਪਾਰਟ, ਸੋ ਮੈਂ ਤੁਹਾਨੂੰ ਇੱਦਾਂ ਬੋਲ ਕੇ ਦੱਸਤਾ ਆ। ਬਸ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਰਿੰਨਣਾ ਆ। ਇਹ ਪ੍ਰੋਸੈਸ ਨੂੰ, ਇਸ ਸ਼ੈਂਪੂ ਨੂੰ ਬਣਾਉਣ ਵਿੱਚ ਤੁਹਾਡਾ ਤਿੰਨ ਤੋਂ ਚਾਰ ਘੰਟੇ ਆਰਾਮ ਨਾਲ ਲੱਗ ਜਾਂਦੇ ਆ, ਪਰ ਜੇ ਤੁਸੀਂ ਥੋੜ੍ਹਾ ਬਣਾਉਣੇ ਆ ਤਾਂ ਘੰਟੇ ਕੁ 'ਚ ਰੈਡੀ ਹੋ ਜਾਂਦਾ ਆ। ਇਹ ਪ੍ਰੋਸੈਸ ਨੂੰ ਤੁਸੀਂ ਬਾਰ-ਬਾਰ ਬਾਰ-ਬਾਰ ਰਿਪੀਟ ਕਰਨਾ ਚਾਰ ਪੰਜ ਵਾਰ, ਤਾਂ ਕਿ ਜਿੰਨਾ ਵੀ ਅਸੀਂ ਇਹਦੇ ਵਿੱਚ ਸਮਾਨ ਪਾਇਆ ਉਹ ਸਾਰੇ ਦੇ ਗੁਣ ਚੰਗੀ ਤਰ੍ਹਾਂ ਸਾਡੇ ਸ਼ੈਂਪੂ ਵਿੱਚ ਆ ਜਾਣ। ਤੁਸੀਂ ਇਸ ਸ਼ੈਂਪੂ ਨੂੰ ਜਦੋਂ ਵੀ ਘਰ 'ਚ ਤਿਆਰ ਕਰੋ ਨਾ, ਵਿਹਲੇ ਟਾਈਮ ਤਿਆਰ ਕਰੋ। ਜੇ ਤੁਸੀਂ ਕਾਹਲੀ ਕਾਹਲੀ ਵਿੱਚ ਤਿਆਰ ਕਰੋਗੇ, ਤੁਹਾਡਾ ਇੰਨਾ ਸਮਾਨ, ਇੰਨਾ ਮਟੀਰੀਅਲ ਵੀ ਲੱਗੂਗਾ ਅਤੇ ਉਹਦੇ ਸਮਾਨ ਦੇ ਗੁਣ ਵੀ ਨਹੀਂ ਸ਼ੈਂਪੂ ਵਿੱਚ ਆਉਣੇ। ਸੋ ਇਸ ਸ਼ੈਂਪੂ ਨੂੰ ਵਿਹਲੇ ਟਾਈਮ ਤਿੰਨ ਚਾਰ ਲੀਟਰ ਤਿਆਰ ਕਰਕੇ ਸਟੋਰ ਕਰਕੇ ਰੱਖ ਲਓ, ਛੇ ਮਹੀਨੇ ਆਰਾਮ ਹੈ। ਠੀਕ ਆ ਜੀ। ਇਹ ਪ੍ਰੋਸੈਸ ਨੂੰ ਹੁਣ ਅਸੀਂ ਬਾਰ-ਬਾਰ ਬਾਰ-ਬਾਰ ਕਰਾਂਗੇ ਅਤੇ ਥੋੜ੍ਹਾ ਗਰਮ ਹੁੰਦਾ ਹੈ, ਉੱਪਰੋਂ ਲਾਹੁਣ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਤੁਸੀਂ ਇਹਨੂੰ ਛਾਣ ਲਿਓ। ਕਿਸੇ ਕੱਪੜੇ ਨਾਲ ਵੀ ਛਾਣ ਸਕਦੇ ਹੋ ਜਾਂ ਛਾਨਣੀ ਨਾਲ ਵੀ ਛਾਣ ਸਕਦੇ ਹੋ। ਠੀਕ ਆ ਜੀ। ਹੁਣ ਜੋ ਵੀ ਸਾਡੇ ਕੋਲ ਮਟੀਰੀਅਲ ਬਚਿਆ ਆ ਪਹਿਲੀ ਵਾਰੀ 'ਤੇ, ਉਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਅਪ ਕਰ ਲੈਣਾ ਤਾਂ ਕਿ ਇਹ ਚੰਗੀ ਤਰ੍ਹਾਂ, ਕਿਉਂਕਿ ਕੁਆਰ ਹੁੰਦੀ ਨਾ, ਉਹਦਾ ਜਿਹੜਾ ਗੁੱਦਾ ਹੁੰਦਾ ਆ ਉਹਦਾ ਪਾਣੀ ਵਿੱਚ ਆਉਣਾ ਜ਼ਰੂਰੀ ਆ, ਅਤੇ ਇਸ ਕਰਕੇ ਅਸੀਂ ਇਹਨੂੰ ਇੱਥੇ ਪਹਿਲਾਂ ਚੰਗੀ ਤਰ੍ਹਾਂ ਮੈਸ਼ ਅਪ ਕਰ ਲੈਣਾ, ਫਿਰ ਦੁਬਾਰਾ ਇਹਦੇ ਵਿੱਚ ਦੋ ਲੀਟਰ ਪਾਣੀ ਪਾ ਕੇ ਦੁਬਾਰਾ ਉਬਲਣਾ ਰੱਖ ਦੇਣਾ। ਠੀਕ ਆ ਜੀ। ਅਤੇ ਪਾਣੀ ਜਦੋਂ ਅੱਧਾ ਪਾਣੀ ਰਹਿ ਜਾਵੇ ਨਾ, ਉਦੋਂ ਤੁਸੀਂ ਇਹਨੂੰ ਥੱਲੇ ਲਾਉਣਾ। ਥੋੜ੍ਹਾ ਜਿਹਾ ਪਾਣੀ ਅੜਾ ਕੇ ਬਸ ਦੋ ਤਿੰਨ ਉਬਾਲੀਆਂ ਦੇ ਕੇ ਨਹੀਂ ਲਾਹੁਣਾ, ਇਹਨੂੰ ਚੰਗੀ ਤਰ੍ਹਾਂ ਕਾੜਨਾ ਆ। ਅਤੇ ਬਾਕੀ ਨਿੰਮ ਦਾ ਨਿੰਮ ਦਾ ਇੱਦਾਂ ਹੁੰਦਾ ਆ ਕਿ ਨਿੰਮ ਸਾਡੇ ਸਰੀਰ ਵਿੱਚ ਜਿੱਦਾਂ ਛੋਟੇ ਬੱਚਿਆਂ ਦੇ ਜੂਆਂ ਪੈ ਜਾਂਦੀਆਂ ਸਿਰ ਵਿੱਚ ਜਾਂ ਖਾਰਸ਼ ਹੁੰਦੀ ਰਹਿੰਦੀ ਆ, ਉਹਦੇ ਤੋਂ ਨਿੰਮ ਬਹੁਤ ਵਧੀਆ ਆ। ਕੜ੍ਹੀ ਪੱਤਾ ਸਾਡੇ ਵਾਲਾਂ ਦੇ ਵਿੱਚ, ਜਿਹੜੇ ਲੋਕ ਗੰਜੇ ਆ ਜਾਂ ਜਿਨ੍ਹਾਂ ਦੇ ਸਿਰ 'ਤੇ ਵਾਲ ਨਹੀਂ ਆਉਂਦੇ, ਉਹਨਾਂ ਲਈ ਕੜ੍ਹੀ ਪੱਤਾ ਬਹੁਤ ਵਧੀਆ ਆ। ਥਿਕਨੈਸ ਆਉਂਦੀ ਇਹਦੇ ਨਾਲ ਵਾਲਾਂ ਦੇ ਵਿੱਚ, ਵਾਲ ਭਾਰੇ ਹੁੰਦੇ ਨੇ। ਅਤੇ ਬਾਕੀ ਆਪਣਾ ਕੰਡੀਸ਼ਨਰ ਰੀਠਾ, ਆਮਲਾ ਰੀਠਾ, ਇਹ ਸਾਰੇ ਕੰਡੀਸ਼ਨਰ ਦਾ ਕੰਮ ਕਰਦੇ ਨੇ। ਮੈਂ ਵੀ ਇਸ ਸ਼ੈਂਪੂ ਨੂੰ ਪਿਛਲੇ ਕਈ ਮਹੀਨਿਆਂ ਤੋਂ ਵਰਤ ਰਹੀ ਹਾਂ, ਸੱਤ ਅੱਠ ਮਹੀਨਿਆਂ ਤੋਂ। ਸੋ ਬਹੁਤ ਵਧੀਆ ਮੈਨੂੰ ਰਿਜ਼ਲਟ ਮਿਲੇ ਆ। ਸੋ ਮੈਂ ਸੋਚਿਆ ਅੱਜ ਮੈਂ ਬਣਾਉਣਾ ਸੀ, ਮੈਂ ਕਿਹਾ ਚਲੋ ਆਪਣੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤਾਂ ਕਿ ਤੁਸੀਂ ਵੀ ਜ਼ਰੂਰ ਯੂਜ਼ ਕਰੋ। ਜਿਹੜੇ ਥਾਇਰਾਇਡ ਥਾਇਰਾਇਡ ਵਗੈਰਾ ਦੇ ਪੇਸ਼ੈਂਟ ਹੁੰਦੇ ਆ ਜਾਂ ਉਹਨਾਂ ਦਾ ਉਹਨਾਂ ਦੇ ਵਾਲ ਬਹੁਤ ਝੜਦੇ ਆ। ਮੈਨੂੰ ਖੁਦ ਨੂੰ ਥਾਇਰਾਇਡ ਸੀ, ਮੇਰੇ ਵਾਲ ਬਹੁਤ ਝੜਦੇ ਹੁੰਦੇ ਸੀਗੇ। ਸੋ ਮੈਨੂੰ ਇਹ ਕਿਸੇ ਨੇ ਸੁਜੈਸਟ ਕੀਤਾ ਸੀਗਾ ਅਤੇ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਦੇ ਬੇਸ 'ਤੇ ਦੱਸ ਰਹੀ ਹਾਂ। ਮੇਰੇ ਵਾਲਾਂ ਦਾ ਝੜਨਾ ਬਿਲਕੁਲ ਸੈਵਨਟੀ ਫਾਈਵ ਪਰਸੈਂਟ ਘੱਟ ਹੋ ਗਿਆ ਆ। ਝੜਦੇ ਆ ਹੁਣ ਵੀ, ਇਹ ਨਹੀਂ ਨਹੀਂ ਝੜਦੇ, ਕਿਉਂਕਿ ਮੈਨੂੰ ਵਰਤਦੇ ਨੂੰ ਹਜੇ ਥੋੜ੍ਹਾ ਹੀ ਟਾਈਮ ਹੋਇਆ, ਪਰ ਪਹਿਲਾਂ ਨਾਲੋਂ ਤਾਂ ਕਿਤੇ ਜ਼ਿਆਦਾ ਘੱਟ ਘੱਟ ਝੜਦੇ ਆ।
ਦੇਖੋ ਜੀ, ਹੁਣ ਆਹ ਦੂਜੀ ਤੀਜੀ ਵਾਰ ਵਿੱਚ ਕਿੰਨੀ ਸੋਹਣੀ ਝੱਗ ਆਉਣ ਲੱਗ ਪਈ। ਬਹੁਤ ਲੋਕੀ ਇਹ ਕਹਿੰਦੇ ਆ ਕਿ ਇਹਦੇ ਨਾਲ ਝੱਗ ਨਹੀਂ ਆਉਂਦੀ। ਦੇਖੋ, ਮੇਨ ਗੱਲ ਹੁੰਦੀ ਆ ਜਿਹੜਾ ਅਸੀਂ ਬਾਜ਼ਾਰ 'ਚ ਸ਼ੈਂਪੂ ਵਰਤਦੇ ਆ ਨਾ, ਉਹ 'ਚ ਕੈਮੀਕਲਸ ਹੁੰਦੇ ਆ, ਜਿਹਦੇ ਨਾਲ ਸਾਡੇ ਹੇਅਰ ਫਾਲ ਹੁੰਦਾ, ਹੇਅਰ ਡੈਮੇਜ ਹੁੰਦੇ ਆ, ਸਾਡੀ ਚਮੜੀ ਖਰਾਬ ਹੁੰਦੀ ਸਿਰ ਦੀ। ਇਹਦੇ ਵਿੱਚ ਵੀ ਤਾਂ ਕਿਸੇ ਤਰ੍ਹਾਂ ਦਾ ਆਪਾਂ ਕੈਮੀਕਲ ਯੂਜ਼ ਹੀ ਨਹੀਂ ਕਰਨਾ। ਇੱਥੇ ਮੈਂ ਅਲਸੀ, ਜਦੋਂ ਅਸੀਂ ਸ਼ੈਂਪੂ ਬਣਾਉਣਾ ਤਿਆਰ ਕਰਨ ਲੱਗੇ ਸੀ ਨਾ ਘੰਟਾ ਕੁ ਪਹਿਲਾਂ, ਉਦੋਂ ਇੱਕ ਅੱਧੀ ਕੁ ਕੌਲੀ ਅਲਸੀ ਨੂੰ ਭੇਂ ਦਿੱਤਾ ਸੀਗਾ। ਠੀਕ ਆ ਜੀ, ਇਹਦੇ ਨਾਲ ਸ਼ੈਂਪੂ ਵਿੱਚ ਲੇਸ ਆਉਂਦੀ ਆ, ਸ਼ੈਂਪੂ ਇਕੱਠਾ ਰਹਿੰਦਾ ਆ, ਬਿਲਕੁਲ ਪਾਣੀ ਤਰ੍ਹਾਂ ਕੱਲਾ ਕੱਲਾ ਨਹੀਂ ਹੁੰਦਾ। ਸੋ ਅਲਸੀ ਪਾਣੀ ਵੀ ਬਹੁਤ ਜ਼ਰੂਰੀ ਆ, ਇਹਨੂੰ ਵੀ ਤੁਸੀਂ ਸਕਿੱਪ ਨਹੀਂ ਕਰਨਾ। ਆਮਲਾ, ਰੀਠਾ, ਸ਼ਿਕਾਕਾਰੀ, ਅਲਸੀ, ਇਹ ਚਾਰ ਚੀਜ਼ਾਂ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਤੁਸੀਂ ਆਪਣੇ ਅਨੁਸਾਰ ਜੋ ਵੀ ਤੁਹਾਨੂੰ ਚੀਜ਼ ਮਿਲਦੀ ਆ ਪਾ ਸਕਦੇ ਆ, ਸਕਿੱਪ ਵੀ ਕਰ ਸਕਦੇ, ਪਰ ਇਹ ਚਾਰ ਚੀਜ਼ਾਂ ਪਾਉਣੀਆਂ ਬਹੁਤ ਜ਼ਰੂਰੀ ਹੈ। ਜਿਹੜੀਆਂ ਅਸੀਂ ਕਲੌਂਜੀ ਅਤੇ ਮੇਥਾ ਮੇਥੇ ਪਾਏ ਨੇ, ਉਹਦੇ ਨਾਲ ਕੀ ਹੁੰਦਾ ਆ, ਅਤੇ ਆਮਲੇ ਨਾਲ ਇਹ ਸਾਡੇ ਵਾਲਾਂ ਨੂੰ ਰੰਗ ਦਿੰਦੇ, ਸਾਡੇ ਮਤਲਬ ਚਿੱਟੇ ਵਾਲ ਵੀ ਕਾਲੇ ਹੋ ਜਾਂਦੇ ਆ ਜੇ ਤੁਸੀਂ ਲਗਾਤਾਰ ਇਹਨੂੰ ਕਰਦੇ ਆ। ਬਸ ਹੁਣ ਜਿੱਦਾਂ ਜਿੱਦਾਂ ਅਸੀਂ ਇਸ ਪ੍ਰੋਸੈਸ ਨੂੰ ਕਰੀ ਜਾਣਾ, ਉਹ ਉੱਦਾਂ ਉੱਦਾਂ ਇਹਦੀ ਝੱਗ ਵਧੀ ਜਾਣੀ। ਇਹਨਾਂ ਦਾ ਮਤਲਬ ਚੰਗੀ ਤਰ੍ਹਾਂ ਅਸੀਂ ਇਹਨਾਂ ਦਾ ਰਸ ਕੱਢ ਲੈਣਾ। ਅਤੇ ਜਿਹੜਾ ਐਂਡਲੀ ਵਾਰ ਜਦੋਂ ਅਸੀਂ ਇਸ ਕਾੜੇ ਦੇ ਵਿੱਚ ਅਲਸੀ ਪਾਣੀ ਆ, ਜਦੋਂ ਅਸੀਂ ਇਹਨੂੰ ਐਂਡਲੀ ਉਬਾਲੀ ਦੇਣੀ ਆ, ਐਂਡਲੀ, ਕਿਉਂਕਿ ਅਲਸੀ ਦੇ ਵਿੱਚ ਲੇਸ ਹੁੰਦੀ ਆ, ਇਹ ਬਹੁਤ ਛੇਤੀ ਜੰਮ ਜਾਂਦੀ ਆ। ਸੋ ਪਹਿਲਾਂ ਹੀ ਅਲਸੀ ਨਹੀਂ ਪਾਣੀ ਸਾਰੀਆਂ ਚੀਜ਼ਾਂ ਦੇ ਨਾਲ, ਠੀਕ ਆ ਜੀ। ਹਰੇਕ ਚੀਜ਼ ਨਹੀਂ, ਮਤਲਬ ਜੇ ਤੁਸੀਂ ਮੇਰੀ ਮੇਰੇ ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦੱਸਦੀ ਹਾਂ, ਜੇ ਤੁਸੀਂ ਇੱਦਾਂ ਬਣਾਉਂਗੇ ਨਾ, ਮੈਂ ਜਦੋਂ ਪਹਿਲੀ ਵਾਰ ਇਹ ਸ਼ੈਂਪੂ ਬਣਾਇਆ ਸੀ, ਮੈਂ ਬਹੁਤ ਗਲਤੀਆਂ ਕੀਤੀਆਂ ਸੀਗੀਆਂ। ਪਹਿਲੀ ਵਾਰ ਤਾਂ ਮੇਰਾ ਖਰਾਬ ਹੀ ਹੋ ਗਿਆ ਸੀਗਾ, ਪਰ ਹੁਣ ਬਾਰ-ਬਾਰ ਬਾਰ-ਬਾਰ ਬਣਾ ਕੇ ਮੈਨੂੰ ਪੂਰਾ ਆਈਡੀਆ ਆ ਗਿਆ ਕਿ ਕਿਹੜੀ ਚੀਜ਼ ਕਿਹੜੇ ਵੇਲੇ ਪਾਣੀ ਆ, ਕਿੱਦਾਂ ਵਰਕ ਕਰਦੀ ਆ। ਸੋ ਜਿਵੇਂ ਤੁਹਾਨੂੰ ਵੀਡੀਓ ਵਿੱਚ ਮੈਂ ਦਿਖਾਇਆ ਆ, ਬਿਲਕੁਲ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਐਡ ਕਰਿਓ। ਦੂਸਰੀ ਗੱਲ, ਜਦੋਂ ਤੁਸੀਂ ਇਸ ਤੇ ਸ਼ੈਂਪੂ ਨੂੰ ਛਾਣਦੇ ਆ, ਕੋਈ ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਗਰਮ ਗਰਮ ਛਾਣੋ, ਥੋੜ੍ਹਾ ਜਿਹਾ ਕੋਸਾ ਹੋਣ 'ਤੇ ਫਿਰ ਛਾਣਿਓ। ਆਹ ਲਓ ਜੀ, ਹਜੇ ਆ ਸਾਡਾ ਸ਼ੈਂਪੂ ਦੇਖੋ ਪਾਣੀ ਲੱਗ ਰਿਹਾ ਹੈ ਨਾ, ਇੱਦਾਂ ਲੱਗ ਰਿਹਾ ਨਾ ਜਿੱਦਾਂ ਪਾਣੀ ਹੁੰਦਾ ਆ, ਅਲਸੀ ਨਹੀਂ ਲੱਗ ਰਹੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਅਲਸੀ ਪਾ ਕੇ ਕਾੜ ਦਿੱਤਾ ਆ, ਬਹੁਤ ਜ਼ਿਆਦਾ ਝੱਗ ਆ ਗਈ ਸੀ। ਸੋ ਇੱਥੇ ਐਂਡਲੇ ਪ੍ਰੋਸੈਸ 'ਤੇ ਤੁਹਾਨੂੰ ਬਾਰ-ਬਾਰ ਹਿਲਾਉਂਦੇ ਰਹਿਣਾ ਪੈਂਦਾ ਆ ਤਾਂ ਕਿ ਇਹ ਉੱਬਲ ਕੇ ਨੀਚੇ ਨਾ ਗਿਰੇ, ਠੀਕ ਆ ਜੀ। ਥੋੜ੍ਹਾ ਬਹੁਤਾ ਗਿਰ ਜਾਵੇ ਕੋਈ ਗੱਲ ਨਹੀਂ, ਜ਼ਿਆਦਾ ਨਹੀਂ ਗਿਰਨਾ ਚਾਹੀਦਾ। ਮੈਂ ਤੁਹਾਨੂੰ ਇੱਥੇ ਝੱਗ ਦਿਖਾ ਰਹੀ ਸੀ, ਦੇਖੋ ਜਿਨ੍ਹਾਂ ਦਾ ਇਹ ਵਹਿਮ ਹੈ ਨਾ ਕਿ ਬਾਜ਼ਾਰ ਵਾਂਗ ਝੱਗ ਨਹੀਂ ਆਉਂਦੀ, ਬਾਜ਼ਾਰ ਤੋਂ ਵੀ ਜ਼ਿਆਦਾ ਝੱਗ ਹੁੰਦੀ ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਬਣਾਓ। ਜਿਨ੍ਹਾਂ ਨੂੰ ਜ਼ਿਆਦਾ ਝੱਗ ਪਸੰਦ ਆ, ਉਹ ਥੋੜ੍ਹਾ ਸ਼ਿਕਾਕਾਰੀ ਥੋੜ੍ਹਾ ਜਿਹਾ ਜ਼ਿਆਦਾ ਵੀ ਪਾ ਸਕਦੇ ਆ, ਉਹਦੇ ਨਾਲ ਹੀ ਜ਼ਿਆਦਾ ਝੱਗ ਆਉਂਦੀ ਆ। ਅਤੇ ਇਸ ਸ਼ੈਂਪੂ ਨੂੰ ਵਰਤੇ ਦੇ ਨਾਲ ਸਿਰ 'ਚ ਖਾਰਸ਼ ਨਹੀਂ ਹੁੰਦੀ, ਫੋੜੇ ਨਹੀਂ ਹੁੰਦੇ, ਫਿਣਸਣੀਆਂ ਨਹੀਂ ਹੁੰਦੀਆਂ, ਮਤਲਬ ਕਿ ਸਕਿਨ ਪ੍ਰੋਬਲਮ ਪਲੱਸ ਵਾਲਾਂ ਦੇ ਡੈਮੇਜ ਦੋਨਾਂ ਦਾ ਹੱਲ ਕਰਦਾ ਇਹ, ਠੀਕ ਹੈ ਜੀ। ਤਾਂ ਇੱਥੇ ਹੁਣ ਅਲਸੀ ਤੋਂ ਬਾਅਦ ਜਦੋਂ ਅਸੀਂ ਇਹਨੂੰ ਛਾਨਣਾ ਆ, ਅਲਸੀ ਪਾਉਣ ਤੋਂ ਬਾਅਦ, ਉਦੋਂ ਨਹੀਂ ਅਸੀਂ ਇਹਨੂੰ ਜ਼ਿਆਦਾ ਠੰਡਾ ਕਰਨਾ, ਨਹੀਂ ਤਾਂ ਇੱਕਦਮ ਇਹਨੇ ਲੇਸ ਫੜ ਲੈਣੀ। ਇਹ ਬਹੁਤ ਮਿਹਨਤ ਆਉਂਦੀ ਵੀਡੀਓ ਬਣਾਉਣ 'ਤੇ, ਵੈਸੇ ਤਾਂ ਸ਼ੈਂਪੂ ਬਣਾਉਣ 'ਤੇ ਥੋੜ੍ਹੀ ਜਿਹੀ ਮਿਹਨਤ ਆਉਂਦੀ, ਉਸ ਤੋਂ ਬਾਅਦ ਵੀਡੀਓ ਨਾਲ ਨਾਲ ਬਣਾਉਣੀ ਹੋਵੇ ਹੋਰ ਵੀ ਮਿਹਨਤ ਆਉਂਦੀ। ਤਾਂ ਹੀ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ ਕਿ ਪਲੀਜ਼ ਹੈਲਪ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਚੈਨਲ 'ਤੇ ਜਾ ਕੇ ਪਿਛਲੀ ਵੀਡੀਓਜ਼ ਨੂੰ ਵੀ ਦੇਖ ਲਿਓ ਜੀ।
ਅਤੇ ਇੱਥੇ ਅਸੀਂ ਇਹਨੂੰ ਫਟਾਫਟ ਫਟਾਫਟ ਛਾਣ ਲਿਆ ਸੀਗਾ। ਛਾਣਨ ਤੋਂ ਬਾਅਦ ਹੁਣ ਅਸੀਂ ਇਹਨੂੰ ਅਲਸੀ ਵਾਲੇ ਕਾੜੇ ਨੂੰ ਸਾਰੇ ਨੂੰ ਇਕੱਠਾ ਕਰ ਦੇਵਾਂਗੇ। ਇਹਨੂੰ ਗਰਮ ਗਰਮ ਛਾਨਣਾ ਹੀ ਸਹੀ ਰਹਿੰਦਾ ਆ। ਹੁਣ ਇਹਦੇ ਵਿੱਚ ਸ਼ੈਂਪੂ ਵਿੱਚ ਦੇਖੋ ਲੇਸ ਆਉਣ ਲੱਗ ਪਈ। ਪਹਿਲਾਂ ਜਿਵੇਂ ਪਾਣੀ ਲੱਗਦਾ ਸੀ ਨਾ, ਜੇ ਤੁਸੀਂ ਧਿਆਨ ਨਾਲ ਦੇਖੋਗੇ ਹੁਣ ਕੜਛੀ ਦੇ ਉੱਪਰ ਲੇਸ ਆਉਣ ਲੱਗ ਪਈ। ਹੁਣ ਅਸੀਂ ਇਹਨੂੰ ਮੈਂ ਕਰ ਲਿਆ ਆ ਠੰਡਾ, ਮਤਲਬ ਕਿ ਗੁਣਗੁਣਾ, ਜ਼ਿਆਦਾ ਠੰਡਾ ਨਹੀਂ, ਬਸ ਇਹਨੂੰ ਅੱਧੇ ਕੁ ਘੰਟੇ ਤਾਈਂ ਗੁਣਗੁਣਾ ਜਿਹਾ ਹੋ ਜਾਂਦਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਨਾ ਆ ਗੂੰਦ ਕਤੀਰਾ। ਗੂੰਦ ਕਤੀਰਾ ਕੀ ਕਰਦਾ ਆ? ਗੂੰਦ ਕਤੀਰਾ ਸ਼ੈਂਪੂ ਦੀ ਥਿਕਨੈਸ ਨੂੰ ਵਧਾ ਦਿੰਦਾ ਆ, ਪਲੱਸ ਇਹਦੇ ਵਿੱਚ ਮਤਲਬ ਕਿ ਇੰਨੀਆਂ ਪ੍ਰੋਪਰਟੀਜ਼ ਹੁੰਦੀਆਂ, ਸਾਨੂੰ ਅਲੱਗ ਤੋਂ ਕੁਛ ਵੀ ਕੰਡੀਸ਼ਨਰ ਵਗੈਰਾ ਲਾਉਣ ਦੀ ਲੋੜ ਨਹੀਂ, ਸਾਡੇ ਵਾਲਾਂ ਨੂੰ ਬਹੁਤ ਹੀ ਸੋਹਣਾ ਅਤੇ ਲਿਸ਼ਕਦਾਰ ਬਣਾ ਦਿੰਦਾ ਆ। ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਪਾਓਗੇ ਤਾਂ ਐਨ ਬਾਜ਼ਾਰ ਵਾਂਗੂ ਤਿਆਰ ਹੋਊਗਾ। ਵੈਸੇ ਇਹ ਸਾਰਾ ਆਪਸ਼ਨਲ ਆ, ਤੁਸੀਂ ਪਾਓ ਜਾਂ ਨਾ ਪਾਓ। ਮੈਨੂੰ ਤਾਂ ਆਪਣੇ ਵਾਲਾਂ ਨਾਲ ਬਹੁਤ ਪਿਆਰ ਆ, ਸੋ ਮੈਂ ਤਾਂ ਸਾਰੀਆਂ ਚੀਜ਼ਾਂ ਪਾਉਂਦੀ ਹੁੰਦੀ ਹਾਂ, ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਰਹੀ ਹਾਂ। ਇੱਥੇ ਅਸੀਂ ਬੜੀ ਗਲਿਸਰੀਨ ਦੀ ਪਾ ਦਿੱਤੀ ਆ, ਤੀਹ ਚਾਲੀ ਰੁਪਏ ਦੀ ਗਲਿਸਰੀਨ ਆ ਜਾਂਦੀ ਆ, ਤੀਹ ਚਾਲੀ ਰੁਪਏ ਦੇ ਰੀਠੇ, ਉਹ ਸਾਰਾ ਸਮਾਨ ਆ ਜਾਂਦਾ ਚਾਲੀ ਪੰਜਾਹ ਰੁਪਏ ਦਾ। ਵੱਧ ਤੋਂ ਵੱਧ ਤੁਹਾਡਾ ਸੌ ਕੁ ਰੁਪਏ ਦਾ ਖਰਚਾ ਆ ਵੱਧ ਤੋਂ ਵੱਧ। ਜੇ ਤੁਸੀਂ ਇਹ ਚੀਜ਼ਾਂ ਸਕਿੱਪ ਕਰਦੇ ਆ ਤਾਂ ਪੰਜਾਹ ਕੁ ਰੁਪਏ ਦਾ। ਬਸ ਹੁਣ ਦੇਖਿਓ ਤੁਸੀਂ, ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਸ ਦੇਖੀ ਜਾਇਓ ਕਿੰਨਾ ਵਧੀਆ ਸਾਡਾ ਸ਼ੈਂਪੂ ਤਿਆਰ ਹੋਣਾ। ਇਸ ਤੋਂ ਇਲਾਵਾ ਇੱਕ ਮਿਲਦਾ ਹੈ ਜੀ ਸ਼ੈਂਪੂ ਬੇਸ। ਸ਼ੈਂਪੂ ਬੇਸ ਕੀ ਹੁੰਦਾ ਆ? ਜੇ ਤੁਸੀਂ ਬਾਜ਼ਾਰ ਵਰਗਾ ਸ਼ੈਂਪੂ ਤਿਆਰ ਕਰਨਾ ਨਾ, ਬਿਲਕੁਲ ਤੁਸੀਂ ਚਾਹੁੰਦੇ ਬਾਜ਼ਾਰ ਵਰਗਾ ਹੋਵੇ, ਉਹਦੇ ਵਿੱਚ ਤੁਹਾਨੂੰ ਸ਼ੈਂਪੂ ਬੇਸ ਪਾਉਣਾ ਜ਼ਰੂਰੀ ਹੁੰਦਾ ਆ। ਉਹ ਦੋ ਢਾਈ ਸੌ ਦਾ ਆਉਂਦਾ ਆ, ਕਾਫੀ ਇੱਕ ਲੀਟਰ ਆ ਜਾਂਦਾ ਆ। ਸੋ ਚਾਰ ਪੰਜ ਲੀਟਰ ਵਿੱਚ ਇੱਕ ਲੀਟਰ ਪੈਂਦਾ ਉਹ, ਤਿੰਨ ਚਾਰ ਲੀਟਰ ਵਿੱਚ। ਜਿਹੜੇ ਲੋਕ ਇਹ ਸ਼ੈਂਪੂ ਵੇਚਦੇ ਆ ਨਾ, ਸੇਮ ਸ਼ੈਂਪੂ ਬਣਾ ਕੇ ਉਹ ਸ਼ੈਂਪੂ ਬੇਸ ਦਾ ਯੂਜ਼ ਕਰਦੇ ਆ। ਇਹਦੇ ਨਾਲ ਕੀ ਹੁੰਦਾ, ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਆ, ਮਤਲਬ ਕਿ ਤੁਸੀਂ ਇਹਨੂੰ ਬਾਹਰ ਵੀ ਆਰਾਮ ਨਾਲ ਸਟੋਰ ਕਰ ਸਕਦੇ ਆ ਅਤੇ ਤੁਸੀਂ ਇਹਨੂੰ ਵੇਚ ਵੀ ਸਕਦੇ ਆ। ਠੀਕ ਹੈ ਜੀ, ਚਾਰ ਪੰਜ ਸੌ ਦਾ ਇੱਕ ਬੋਤਲ ਤੁਹਾਡੀ ਚਾਰ ਪੰਜ ਸੌ ਰੁਪਏ ਦੀ ਆਰਾਮ ਨਾਲ ਵਿਕ ਜਾਣੀ। ਵੈਸੇ ਮੈਂ ਇੱਥੇ ਸ਼ੈਂਪੂ ਬੇਸ ਨਹੀਂ ਯੂਜ਼ ਕਰਦੀ ਹੈਗੀ, ਕਿਉਂਕਿ ਅਸੀਂ ਆਪਣੇ ਲਈ ਬਣਾਈਦਾ ਸੀ, ਫਰਿੱਜ 'ਚ ਇਹਨੂੰ ਆਰਾਮ ਨਾਲ ਸਟੋਰ ਕਰ ਲਈਦਾ, ਤਾਂ ਇਹਦੀ ਕੋਈ ਖਾਸ ਜ਼ਰੂਰਤ ਨਹੀਂ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਕਰ ਸਕਦੇ ਆ। ਠੀਕ ਆ ਜੀ, ਅਤੇ ਬਾਕੀ ਇੱਥੇ ਦੇਖੋ ਕਿੰਨੀ ਵਧੀਆ ਹੁਣ ਆਪਣਾ ਸ਼ੈਂਪੂ ਬਿਲਕੁਲ ਤਿਆਰ ਹੋ ਗਿਆ। ਅਤੇ ਜਿਹੜਾ ਗੂੰਦ ਕਤੀਰਾ ਆ, ਉਹਦੇ ਨਾਲ ਵੀ ਇਹਦੀ ਸ਼ੈਲਫ ਲਾਈਫ ਥੋੜ੍ਹੀ ਜਿਹੀ ਵੱਧ ਜਾਂਦੀ ਆ, ਸੋ ਇਸ ਕਰਕੇ ਮੈਂ ਇਹ ਜ਼ਰੂਰ ਪਾਉਂਦੀ ਹੁੰਦੀ ਹਾਂ। ਹੁਣ ਅਸੀਂ ਇਸ ਸ਼ਾ ਸਾਰੇ ਸ਼ੈਂਪੂ ਨੂੰ ਜਦੋਂ ਸਟੋਰ ਕਰਨਾ ਆ, ਅਸੀਂ ਇਹਨੂੰ ਫਰਿੱਜ ਵਿੱਚ ਸਟੋਰ ਕਰਨਾ ਆ। ਤੁਸੀਂ ਕੋਈ ਵੀ ਠੰਡੇ ਦੀ ਦੋ ਲੀਟਰ ਵਾਲੀ ਬੋਤਲ ਹੁੰਦੀ ਜਾਂ ਛੋਟੀਆਂ ਬੋਤਲਾਂ ਹੁੰਦੀਆਂ, ਉਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਆਰਾਮ ਨਾਲ ਸਟੋਰ ਕਰ ਸਕਦੇ ਹੋ। ਤਾਂ ਮੈਂ ਇਹਨੂੰ ਇੱਕ ਰਾਤ ਲਈ ਪਿਆ ਰਹਿਣ ਦਿੱਤਾ ਸੀ, ਮੈਂ ਰਾਤ ਨੂੰ ਬਣਾਇਆ ਸੀ, ਤਾਂ ਸਵੇਰ ਨੂੰ ਦੇਖੋ ਹੁਣ ਇਹਦਾ ਕਿੰਨਾ ਸੋਹਣਾ ਰੰਗ ਆਇਆ ਆ। ਜੇ ਤੁਸੀਂ ਇਹ ਸਾਰੇ ਨੂੰ ਲੋਹੇ ਦੇ ਭਾਂਡੇ ਵਿੱਚ ਭਿਉਂ ਲਓ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਰਾਤ ਨੂੰ। ਅਤੇ ਪਰ ਜਦੋਂ ਇਹਨੂੰ ਬਣਾਉਣਾ ਆ ਤਾਂ ਗਲਵਸ ਜ਼ਰੂਰ ਪਾਉਣੇ ਆ, ਫਿਰ ਤੁਹਾਡੇ ਹੱਥ ਹੁੱਥ ਸਾਰੇ ਕਾਲੇ ਹੋ ਜਾਂਦੇ, ਚਾਰ ਪੰਜ ਦਿਨ ਲੱਗ ਜਾਂਦੇ ਆ ਕਾਲਸ ਜਾਣ ਨੂੰ। ਸੋ ਲੋਹੇ ਦੇ ਭਾਂਡੇ ਵਿੱਚ ਭਿਉਂ ਲਓ ਤਾਂ ਹੋਰ ਵੀ ਵਧੀਆ ਆ, ਤਾਂ ਫਿਰ ਇਹਦਾ ਰੰਗ ਵੀ ਕਾਲਾ ਹੁੰਦਾ ਆ। ਇਸ ਤਰ੍ਹਾਂ ਇਹਦਾ ਬਰਾਊਨ ਰੰਗ ਹੁੰਦਾ ਆ। ਜਦੋਂ ਤੁਸੀਂ ਇਹਦੇ ਵਿੱਚ ਸ਼ੈਂਪੂ ਬੇਸ ਐਡ ਕਰ ਦੋਗੇ ਤਾਂ ਇਹਦਾ ਕਲਰ ਹੋ ਜਾਣਾ ਗੋਲਡਨ। ਠੀਕ ਹੈ ਜੀ। ਮੇਰੇ ਕੋਲੋਂ ਕਿਸੇ ਨੇ ਸ਼ੈਂਪੂ ਮੰਗਿਆ ਆ, ਸੋ ਮੈਂ ਉਹਨਾਂ ਲਈ ਵੀ ਬਣਾਉਣਾ ਆ ਅਤੇ ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਸੀ ਕਿ ਸ਼ੈਂਪੂ ਬੇਸ ਜ਼ਰੂਰ ਐਡ ਕਰਿਓ। ਸੋ ਮੈਂ ਗੋਲਡਨ ਸ਼ੈਂਪੂ ਬਣਾਉਂਗੀ ਅਤੇ ਉਹ ਵੀ ਮੈਂ ਤੁਹਾਡੇ ਤੁਹਾਡੇ ਨਾਲ ਬਹੁਤ ਛੇਤੀ ਵੀਡੀਓ ਸ਼ੇਅਰ ਕਰੂੰਗੀ। ਅਤੇ ਤੁਸੀਂ ਹੁਣ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਬਹੁਤ ਮਿਹਨਤ ਲੱਗੀ ਆ ਵੀਡੀਓ ਬਣਾਉਣ 'ਤੇ। ਅਤੇ ਬਾਕੀ ਮੈਂ ਤੁਹਾਡੇ ਨਾਲ ਕੁਛ ਆ ਥੰਬਨੇਲ ਸ਼ੇਅਰ ਕਰ ਰਹੀ ਹਾਂ ਮੇਰੀਆਂ ਪਿਛਲੀਆਂ ਵੀਡੀਓਜ਼ 'ਤੇ। ਸੋ ਚੈਨਲ 'ਤੇ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਨੂੰ ਸਪੋਰਟ ਕਰੋ, ਪਿਛਲੀਆਂ ਵੀਡੀਓਜ਼ ਨੂੰ ਦੇਖਿਓ। Thank you for watching. ਮਿਲਦੇ।